ਵਾਹਿਗੁਰੂ ਜੀ, ਅੱਜ ਬੈਠੇ ਆ ਸਾਡੇ ਅੰਕਲ ਸਰਦਾਰ ਸਿਗਾਰਾ ਸਿੰਘ ਜੀ ਨਾਰਲੀ ਕਲਸੀ ਤੇ ਮੇਰਾ ਵੀਰ ਕਪੂਰ ਸਿੰਘ ਆ ਮੇਰੇ ਵੀਰ ਨਾਲ। ਤੇ ਕੱਲ ਆਪਣਾ ਹੈਪੀ ਬਰਥਡੇ ਸੀ, ਬਰਥਡੇ ਸੀ ਤੇ ਲੇਟ ਹੋ ਗਏ ਆ ਕਿਉਂਕਿ ਹੋਰ ਵੀ ਸੱਜਣ ਮਿੱਤਰ ਸਾਰਿਆਂ ਨਾਲ ਜਿੱਥੇ ਜਿੱਥੇ ਬੁਲਾਇਆ ਉੱਥੇ ਬੈਠੇ ਆ। ਅੱਜ ਇਹਨਾਂ ਨਾਲ ਸਤਿਕਾਰਯੋਗ ਅੰਕਲ ਜੀ ਨਾਲ ਸਾਡੇ ਜਿਹੜੀ ਸੁਸਾਇਟੀ ਆ ਉਹਦੇ ਜਿਹੜੇ ਬਹੁਤ ਸਾਥ ਦਿੰਦੇ ਆ, ਉਹਨਾਂ ਨਾਲ ਮੈਂਬਰ ਆ ਸਾਡੇ। ਇਹ ਸਾਡੇ ਵੀਰ ਆ ਕਪੂਰ ਡਾਕਟਰ, ਸਾਰੇ ਕਾਫੀ ਜਾਣਦੇ ਆ। ਤੇ ਸੈਲੀਬ੍ਰੇਟ ਕਰ ਰਹੇ ਆ, ਜੋ ਵੀਰਾਂ ਨੇ ਆਖਿਆ ਉਹ ਖਾਣ ਲੱਗੇ ਆ ਜੀ। ਅੰਕਲ ਜੀ ਗੱਲਬਾਤ ਕਰਨਗੇ ਪਹਿਲਾਂ।
ਭਾਈ, ਸਾਡੇ ਸਤਿਕਾਰਯੋਗ ਪੁੱਤਰ ਹੈ ਜੰਡ ਜੀ ਦਾ ਅੱਜ ਬਰਥਡੇ ਆ, ਬਰਥਡੇ ਮਨਾ ਰਹੇ ਆ ਅਸੀਂ। ਇਹਨਾਂ ਨੇ ਪਾਰਟੀ ਸ਼ਾਰਟੀ ਕੀਤੀ ਹੈ, ਅਸੀਂ ਅੱਜ ਛਕਣ ਲੱਗੇ ਆ, ਪ੍ਰੋਗਰਾਮ ਜੋ ਵੀ ਲਿਆਂਦਾ ਗਿਆ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰਾਂ ਕਰਨ, ਇਹਨਾਂ ਦੀ ਉਮਰ ਜਿਹੜੀ ਆ ਦੂਣੀ ਤੀਣੀ ਹੋਵੇ, ਤਰੱਕੀਆਂ ਬਖਸ਼ਣ ਇਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ, ਤੇ ਕਿਰਪਾ ਕਰਨ ਇਹਨਾਂ ਤੇ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਰੱਖਣ ਸਾਰੀ ਉਮਰ ਵਾਸਤੇ ਇਹਨਾਂ ਦੀ, ਤੇ ਉਮਰਾਂ ਲੰਮੀਆਂ ਹੋਣ ਪਰ ਮੇਰੇ ਪੁੱਤਰ ਦੀਆਂ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਵੱਡਿਆਂ ਦਾ, ਕਿਉਂਕਿ ਇਹੋ ਜਿਹਾ ਦਾ ਜਿਹੜਾ ਸਾਨੂੰ ਜਿਹੜਾ ਨਾ ਪਿਆਰ ਤੇ ਆਸ਼ੀਰਵਾਦ ਹੈ, ਤੇ ਅਸੀਂ ਤਾਂ ਜਿਹੜਾ ਗਾਂਹ ਸੇਵਾਵਾਂ ਚੱਲ ਰਹੀਆਂ ਸਾਡੀਆਂ, ਬੜਾ ਸਪੋਰਟ ਆ, ਬੜਾ ਸਾਥ ਇਹਨਾਂ ਦਾ। ਇਹ ਸਾਡੇ ਵੀਰ ਆ ਛੋਟੇ, ਬੜੀ ਇੱਜ਼ਤ ਕਰਦੇ ਆ, ਸਪੋਰਟ ਕਰਦੇ ਆ, ਧੰਨਵਾਦ ਆ। ਤੇ ਖੁਸ਼ ਰਹੋ, ਜਿਉਂਦੇ ਵੱਸਦੇ ਰਹੋ। ਤੇ ਹੁਣ ਸਾਡੇ ਜਿਹੜੇ ਆ ਸਾਰੇ ਜਿਹੜੇ ਬੱਚੇ ਆ ਨਿੱਕੇ ਨਿੱਕੇ ਛੋਟੇ ਇੰਜੋਏ ਕਰਨਗੇ। ਧੰਨਵਾਦ, ਖੁਸ਼ ਰਹੋ, ਜਿਉਂਦੇ ਵੱਸਦੇ ਰਹੋ।